ਅਸੀਂ ਅੰਮ੍ਰਿਤਪਾਲ ਜੀ ਨੂੰ ਇਹੀ ਕਹਿੰਦੇ ਹਾਂ, ਭਾਈ ਸਾਹਿਬ ਜੀ, ਤੈਨੂੰ ਸਿੱਖ ਧਰਮ ਦੇ ਵਿੱਚ ਕੋਈ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂ। ਅੰਮ੍ਰਿਤਪਾਲ ਇੱਕ ਸੱਚਾ ਮੁਸਲਮਾਨ ਨਹੀਂ ਹੈ। ਕੀ ਤੇਰੀਆਂ ਪ੍ਰੋਬਲਮਾਂ ਧਰਮ ਬਦਲਣ ਦੇ ਨਾਲ ਹੱਲ ਹੋ ਜਾਣਗੀਆਂ? ਇੱਥੇ ਇੱਕ ਸਵਾਲ ਵੀ ਬਣਦਾ ਹੈ। ਉਹਦੇ ਖੁਦ ਦੇ ਵਿੱਚ ਕਮੀਆਂ ਹਨ। ਜੇ ਸੱਚਾ ਮੁਸਲਮਾਨ ਹੁੰਦਾ ਤਾਂ ਉਹਨੂੰ ਅੱਜ ਧਰਮ ਬਦਲਣ ਦੀ ਲੋੜ ਨਹੀਂ ਸੀ। ਬਾਬਾ ਲੱਖਾ ਸਿੰਘ ਜੀ, ਬਾਬਾ ਘਾਲਾ ਸਿੰਘ ਜੀ, ਬਾਬਾ ਗੁਰਜੀਤ ਸਿੰਘ ਜੀ, ਇਹਨਾਂ ਦੀ ਡਟ ਕੇ ਹਮਾਇਤ ਕਰਦੀ ਹੈ। ਅੰਮ੍ਰਿਤਪਾਲ ਕਿਹੜਾ ਡੀਸੀ ਲੱਗਾ ਜਾਂ ਡੀਐਸਪੀ ਲੱਗਿਆ ਵੀ ਇਹ ਸਿੱਖ ਧਰਮ ਦੇ ਮਸਲੇ ਹੱਲ ਕਰ ਦੂਗਾ? ਬੀਬੀਆਂ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਹੈ। ਕਿਉਂਕਿ ਲੋਕ ਹੱਲਾਸ਼ੇਰੀ ਦਿੰਦੇ ਹਨ। ਹੱਲਾਸ਼ੇਰੀ ਦੀ ਬਦੌਲਤ ਹੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ। ਲੋਕਾਂ ਨੂੰ ਐਵੇਂ ਬਿਨਾਂ ਵਜ੍ਹਾ ਹੱਲਾਸ਼ੇਰੀ ਨਹੀਂ ਦੇਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ Tringle party of punjab, ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ Tringle Party of punjab ਨੇ ਫੈਸਲਾ ਲਿਆ ਹੈ। ਫੈਸਲਾ ਇਹ ਲਿਆ ਹੈ, ਜੋ ਵੀ ਨਾਨਕਸਰ ਦੀ ਸੰਪਰਦਾਵਾ ਹੈਗੀ ਆ, ਜਿਹੜੀ ਕਿ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਫੇਮਸ ਹੈ, ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਹਨ। ਬਾਬਾ ਨੰਦ ਸਿੰਘ ਜੀ ਤੋਂ ਲੈ ਕੇ ਬਾਬਾ ਈਸਰ ਜੀ ਤੱਕ ਅਤੇ ਅੱਜ ਤੱਕ ਇਹ ਕੰਟੀਨਿਊ ਜੀ ਹਨ, ਭਾਵਨਾਵਾਂ ਜੁੜੀਆਂ ਹੋਈਆਂ ਹਨ, ਕਿਉਂਕਿ ਇੱਥੇ ਗੁਰਦੁਆਰਾ ਸਥਿਤ ਹੈ। 24 ਘੰਟੇ ਦੇ ਵਿੱਚੋਂ 8-9 ਘੰਟੇ ਜਿਹੜਾ ਗੁਰਬਾਣੀ ਦਾ ਇੱਥੇ ਕੀਰਤਨ ਹੁੰਦਾ ਹੈਗਾ, ਰਹਿਰਾਸ ਦਾ ਪਾਠ ਹੁੰਦਾ, ਸੁਖਮਨੀ ਸਾਹਿਬ ਦਾ ਪਾਠ ਵੀ ਹੁੰਦਾ। 1:30 ਵਜੇ ਗਰਮੀਆਂ ਦੇ ਵਿੱਚ, ਸਰਦੀਆਂ ਦੇ ਵਿੱਚ 2:30 ਵਜੇ ਸ਼ੁਰੂ ਹੋ ਜਾਂਦਾ ਹੈ। Tringle Party of punjab ਇਹਨਾਂ ਦੇ ਜੋ ਮੁਖੀ ਹਨ ਬਾਬਾ ਲੱਖਾ ਸਿੰਘ ਜੀ, ਬਾਬਾ ਘਾਲਾ ਸਿੰਘ ਜੀ, ਬਾਬਾ ਗੁਰਜੀਤ ਸਿੰਘ ਜੀ, ਇਹਨਾਂ ਦੀ ਡਟ ਕੇ ਹਮਾਇਤ ਕਰਦੀ ਹੈ। ਇਸ ਸੰਪਰਦਾਵਾਂ ਦੇ ਨਾਲ ਚਟਾਨ ਵਾਂਗ Tringle Party of Punjab ਖੜ੍ਹੀ ਹੈ। ਦੂਜੀ ਗੱਲ ਇਹ ਵੀ ਹੈ, ਅੰਮ੍ਰਿਤਪਾਲ ਮਹਿਰੋਂ ਜਿਹੜਾ ਕਿ ਗਲਤ ਟਰੈਕ ਤੇ ਚੱਲ ਰਿਹਾ ਹੈ, ਕਿਉਂਕਿ ਸਿੱਖ ਧਰਮ ਦੀ ਗੱਲ ਕਰੀਏ, ਸਿੱਖ ਕੌਮ ਦੀ ਗੱਲ ਕਰੀਏ, ਪਹਿਲਾਂ ਹੀ ਸਮੱਸਿਆਵਾਂ ਦੇ ਨਾਲ ਘਿਰੀ ਹੋਈ ਹੈ। 1984 ਤੋਂ ਲੈ ਕੇ ਅੱਜ ਤੱਕ ਬਹੁਤ ਸਾਰੀਆਂ ਸਿੱਖਾਂ ਦੇ ਵਿੱਚ, ਸਿੱਖ ਧਰਮ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਚੱਲ ਰਹੀਆਂ ਹਨ। ਅੰਮ੍ਰਿਤਪਾਲ ਮਹਿਰੋਂ ਜਿਹੜਾ ਕਿ ਮੁਸਲਮ ਕਮਿਊਨਿਟੀ ਨੂੰ ਬਿਲੋਂਗ ਕਰਦਾ, ਜਿਹੜਾ ਕਿ ਹੁਣ ਅੰਮ੍ਰਿਤ ਛਕ ਕੇ ਨਿਹੰਗ ਸਿੰਘ ਸਜਿਆ ਹੋਇਆ ਹੈ। ਪਹਿਲੀ ਗੱਲ ਤਾਂ ਇਹ ਹੈਗੀ ਆ, ਅੰਮ੍ਰਿਤਪਾਲ ਦੇ ਲਈ ਕੋਈ ਵੀ ਧਰਮ ਹੈ, ਚਾਹੇ ਮੁਸਲਮ ਧਰਮ ਹੈ, ਸਿੱਖ ਹੈ, ਈਸਾਈ ਹੈ, ਹਿੰਦੂ ਹੈ, ਉਸ ਨੂੰ ਆਪਣਾ ਧਰਮ ਨਹੀਂ ਛੱਡਣਾ ਚਾਹੀਦਾ। ਉਸ ਨੇ ਮੁਸਲਮ ਧਰਮ ਨੂੰ ਛੱਡ ਕੇ ਸਿੱਖ ਧਰਮ ਨੂੰ ਅਪਣਾਇਆ। ਅਸੀਂ ਇਹ ਕਹਿ ਸਕਦੇ ਹਾਂ, ਅੰਮ੍ਰਿਤਪਾਲ ਇੱਕ ਸੱਚਾ ਮੁਸਲਮਾਨ ਨਹੀਂ ਹੈ। ਉਹਦੇ ਖੁਦ ਦੇ ਵਿੱਚ ਕਮੀਆਂ ਹਨ। ਜੇ ਸੱਚਾ ਮੁਸਲਮਾਨ ਹੁੰਦਾ ਤਾਂ ਉਹਨੂੰ ਅੱਜ ਧਰਮ ਬਦਲਣ ਦੀ ਲੋੜ ਨਹੀਂ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹਮੇਸ਼ਾ ਹੀ ਸੰਦੇਸ਼ ਦਿੰਦੀ ਹੈ। ਗੁਰੂ ਨਾਨਕ ਦੇਵ ਜੀ ਵੀ ਇਹੀ ਉਪਦੇਸ਼ ਦਿੰਦੇ ਹਨ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਇਹੀ ਉਪਦੇਸ਼ ਦਿੰਦੇ ਆ ਵੀ ਹਰ ਇੱਕ ਨੂੰ ਆਪਣੇ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ। ਕੋਈ ਵੀ ਕਿਸੇ ਵੀ ਧਰਮ ਵਿੱਚ ਆਉਂਦਾ ਹੈ, ਬਦਲਦਾ ਹੈ, ਉਸ ਨੂੰ ਪੁੱਛ ਲੈਣਾ ਚਾਹੀਦਾ, ਪਰ ਤੇਰੀ ਪ੍ਰੋਬਲਮ ਕੀ ਹੈ? ਕੀ ਤੇਰੀਆਂ ਪ੍ਰੋਬਲਮਾਂ ਧਰਮ ਬਦਲਣ ਦੇ ਨਾਲ ਹੱਲ ਹੋ ਜਾਣਗੀਆਂ? ਇੱਥੇ ਇੱਕ ਸਵਾਲ ਵੀ ਬਣਦਾ ਹੈ। ਗੁਰੂ ਗੋਬਿੰਦ ਸਿੰਘ ਜੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਹਮੇਸ਼ਾ ਹੀ ਉਪਦੇਸ਼ ਦਿੰਦੇ ਹਨ, ਕਿਉਂਕਿ ਅਗਰ ਕਿਸੇ ਦੀ ਹੈਲਪ ਕਰਨੀ ਹੈ, ਮੰਨ ਲਓ ਕਿ ਹਿੰਦੂ ਆ, ਉਹਨੂੰ ਆਪਣਾ ਧਰਮ ਛੱਡਣ ਦੀ ਲੋੜ ਨਹੀਂ, ਉਹਦੀਆਂ ਪ੍ਰੋਬਲਮਾਂ ਵੈਸੇ ਹੀ ਹੱਲ ਹੋ ਜਾਣਗੀਆਂ। ਇਸੇ ਤਰ੍ਹਾਂ ਹੀ ਮੁਸਲਮ ਜਿਹੜੇ ਧਰਮ ਬਦਲਦੇ ਹਨ, ਉਹਨਾਂ ਦੀਆਂ ਵੀ ਧਰਮ ਬਦਲੇ ਬਿਨਾਂ ਵੀ ਸਿੱਖ ਧਰਮ ਇੱਕ ਅਜਿਹਾ ਧਰਮ ਹੈ ਜਿਹੜਾ ਕਿ ਸਾਰੀਆਂ ਦੀਆਂ ਪ੍ਰੋਬਲਮਾਂ ਧਰਮ ਦੇ ਬਦਲੇ ਬਿਨਾਂ ਵੀ ਹੱਲ ਕਰਨ ਦੇ ਵਿੱਚ ਲੱਗਾ ਹੋਇਆ ਹੈ। ਇਸੇ ਤਰ੍ਹਾਂ ਹੀ ਅੱਜ ਅੰਮ੍ਰਿਤਪਾਲ ਸਿੰਘ ਗਲਤ ਟਰੈਕ ਤੇ ਚੱਲ ਰਿਹਾ ਹੈ, ਜਿਹੜਾ ਕਿ ਸਿੱਖ ਧਰਮ ਦੇ ਮਸਲਿਆਂ ਦੇ ਵਿੱਚ ਜਾਣ ਬੁੱਝ ਕੇ ਇਨਵੋਲਵ ਹੋ ਰਿਹਾ ਹੈ, ਜਿਹੜਾ ਕਿ ਇੱਕ ਸਿੱਖ ਸਮਾਜ ਦੇ ਲਈ, ਸਿੱਖ ਕੌਮ ਦੇ ਲਈ, ਸਿੱਖ ਧਰਮ ਦੇ ਲਈ ਬਹੁਤ ਹੀ ਮੰਦਭਾਗੀ ਗੱਲ ਹੈ। ਜੇ ਕੋਈ ਵੀ ਬੰਦਾ ਸਿੱਖ ਧਰਮ ਦੇ ਵਿੱਚ ਆਮ ਬੰਦਾ ਹੈ, ਚਾਹੇ ਸਾਧੂ ਹੈ, ਸੰਤ ਹੈ, ਕੋਈ ਵੀ ਹੈ, ਅਣਜਾਣ ਪੁਣੇ ਵਿੱਚ ਕੋਈ ਕਿਸੇ ਤੋਂ ਵੀ ਗਲਤੀ ਹੋ ਜਾਂਦੀ ਹੈ, ਉਹਦੇ ਵਾਸਤੇ ਕਾਨੂੰਨ ਬਣਿਆ ਹੋਇਆ ਹੈ ਸਾਡੇ ਦੇਸ਼ ਦਾ। ਦੂਜੀ ਗੱਲ, ਅਕਾਲ ਤਖਤ ਵੀ ਹੈ। ਅਗਰ ਕੋਈ ਗਲਤੀ ਕਰਦਾ ਹੈ ਤਾਂ ਅਕਾਲ ਤਖਤ ਦੇ ਜਥੇਦਾਰ ਉਹਨਾਂ ਨੂੰ ਤਲਬ ਕਰ ਸਕਦੇ ਹਨ। ਇਸੇ ਤਰ੍ਹਾਂ ਦੀ ਰਵਾਇਤ ਸ਼ੁਰੂ ਤੋਂ ਚੱਲਦੀ ਆ ਰਹੀ ਹੈ। ਅਸੀਂ ਅੰਮ੍ਰਿਤਪਾਲ ਜੀ ਨੂੰ ਇਹੀ ਕਹਿੰਦੇ ਹਾਂ, ਭਾਈ ਸਾਹਿਬ ਜੀ, ਤੈਨੂੰ ਸਿੱਖ ਧਰਮ ਦੇ ਵਿੱਚ ਕੋਈ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂ। ਅਸੀਂ ਆਪਣੇ ਮਸਲੇ ਅਸੀਂ ਆਪੇ ਹੀ ਹੱਲ ਕਰ ਲਾਂਗੇ, ਕਿਉਂਕਿ ਲੋਕਾਂ ਦੇ ਵਿੱਚ ਨੈਗੇਟਿਵਿਟੀ ਫੈਲਦੀ ਹੈ। ਦੂਜੀ ਗੱਲ, ਜਿਹੜੀਆਂ ਬੀਬੀਆਂ ਬਾਬੇ ਤੇ ਦੋਸ਼ ਮੜ੍ਹਦੀਆਂ ਹਨ, ਉਹਨਾਂ ਵਾਸਤੇ ਵੀ ਇੱਕ ਬਹੁਤ ਹੀ ਨਿੰਦਣਯੋਗ ਹੈ, ਬਹੁਤ ਹੀ ਗਲਤ ਗੱਲ ਹੈ ਕਿਸੇ ਨੂੰ ਬਿਨਾਂ ਵਜ੍ਹਾ ਕਿਸੇ ਕੋਲ ਸ਼ਿਕਾਇਤ ਲਾਉਣੀ। ਜਿਵੇਂ ਕਿ ਬੀਬੀਆਂ ਨੇ ਅੰਮ੍ਰਿਤਪਾਲ ਤੱਕ ਪਹੁੰਚ ਕੀਤੀ, ਅੰਮ੍ਰਿਤਪਾਲ ਕਿਹੜਾ ਡੀਸੀ ਲੱਗਾ ਜਾਂ ਡੀਐਸਪੀ ਲੱਗਿਆ ਵੀ ਇਹ ਸਿੱਖ ਧਰਮ ਦੇ ਮਸਲੇ ਹੱਲ ਕਰ ਦੂਗਾ? ਬੀਬੀਆਂ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਹੈ। ਇੱਥੇ ਆ ਕੇ ਨਾਨਕਸਰ ਦੇ ਵਿੱਚ ਇਹਨਾਂ ਦੀ ਪਿੰਡਾਂ ਦੀ ਕਮੇਟੀ ਬਣੀ ਹੋਈ ਹੈ, ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਤਾਂ ਜੋ ਅਗਰ ਕੋਈ ਗੱਲ ਹੈਗੀ ਹੈ, ਸ਼ਿਕਾਇਤ ਕੀਤੀ ਹੈ, ਉਸ ਦੀ ਪੂਰੀ ਤਰ੍ਹਾਂ ਪੜਚੋਲ ਕੀਤੀ ਜਾਵੇ। ਪਹਿਲਾਂ ਬੀਬੀਆਂ ਗੁਰੂ ਘਰ ਆਉਂਦੀਆਂ ਹਨ, ਸੰਤਾਂ ਦੇ ਨੇੜਤਾ ਬਣਾਉਂਦੀਆਂ ਹਨ, ਸੰਤਾਂ ਤੋਂ ਜਿਵੇਂ ਕਿ ਸਾਧੂ ਸੰਤ ਹੈ, ਉਹ ਹੈਲਪ ਕਰਦੇ ਹਨ। ਜਦੋਂ ਬਾਬੇ ਹੈਲਪ ਕਰਨੋਂ ਹਟ ਜਾਂਦੇ ਹਨ ਤੇ ਬੀਬੀਆਂ ਉਲਟ ਹੋ ਜਾਂਦੀਆਂ ਹਨ, ਜਿਹੜੀ ਕਿ ਬਹੁਤ ਹੀ ਮਾੜੀ ਗੱਲ ਹੈ। ਦੂਜੀ ਗੱਲ ਇਹ ਵੀ ਹੈ, ਕਈ ਜਥੇ, ਢਾਡੀ ਜਥੇ, ਬੀਬੀਆਂ ਨਾਨਕਸਰ ਬਾਰੇ ਗਲਤ ਗੀਤ ਗਾ ਰਹੇ ਨੇ, ਕਵਿਤਾ ਗਾ ਰਹੇ ਨੇ, ਉਹ ਵੀ ਬਹੁਤ ਮੰਦਭਾਗੀ ਗੱਲ, ਉਹਨਾਂ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ। ਇੱਕ ਹੋਰ ਢਾਡੀ ਜਥਾ ਠੀਕਰੀਵਾਲ ਦਾ, ਉਹਨੇ ਵੀ ਬਹੁਤ ਕੁਝ ਕਿਹਾ ਹੈਗਾ, ਬਾਬੇ ਲੱਖੇ ਨੂੰ ਇੱਥੋਂ ਠਾਠ ਛੱਡ ਦੇਣੀ ਚਾਹੀਦੀ ਹੈ। ਉਹਨਾਂ ਵਾਸਤੇ ਵੀ ਬਹੁਤ ਮਾੜੀ ਗੱਲ ਹੈ। ਐਵੇਂ ਬਿਨਾਂ ਵਜ੍ਹਾ ਐਵੇਂ ਹੀ ਦੋਸ਼ ਲਾਏ ਜਾਣੇ, ਕੋਈ ਦੋਸ਼ ਅਜੇ ਕਲੀਅਰ ਵੀ ਨਹੀਂ ਹੁੰਦੇ, ਐਵੇਂ ਹਵਾ 'ਚ ਡਾਂਗਾਂ ਮਾਰੀ ਜਾਣੀਆਂ, ਬਹੁਤ ਹੀ ਇਹ ਮੰਦਭਾਗੀ ਗੱਲ ਹੈ। ਇੱਕ ਐਗਜ਼ਾਮਪਲ ਇੱਥੇ ਹੋਰ ਮੈਂ ਇਹ ਦਿੰਦਾ ਹਾਂ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਪ੍ਰਚਾਰ ਕਰਦਾ ਸੀ ਸਿੱਖੀ ਦਾ, ਕਿਉਂਕਿ ਲੋਕ ਹੱਲਾਸ਼ੇਰੀ ਦਿੰਦੇ ਹਨ, ਹੱਲਾਸ਼ੇਰੀ ਦੀ ਬਦੌਲਤ ਹੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ। ਲੋਕਾਂ ਨੂੰ ਐਵੇਂ ਬਿਨਾਂ ਵਜ੍ਹਾ ਹੱਲਾਸ਼ੇਰੀ ਨਹੀਂ ਦੇਣੀ ਚਾਹੀਦੀ। ਇਸੇ ਤਰ੍ਹਾਂ ਹੀ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਪੰਜਾਬ ਦੇ ਬਹੁਤ ਸਾਰੇ ਲੋਕ ਜਿਹੜੇ ਕਿ ਹੱਲਾਸ਼ੇਰੀ ਦੇ ਰਹੇ ਹਨ, ਉਹਨਾਂ ਨੂੰ ਹੱਲਾਸ਼ੇਰੀ ਨਹੀਂ ਦੇਣੀ ਚਾਹੀਦੀ, ਕਿਉਂਕਿ ਸਿੱਖ ਧਰਮ ਦੇ ਮਸਲਿਆਂ ਵਾਸਤੇ ਅਕਾਲ ਤਖਤ ਹੈ, ਆਪੇ ਜਥੇਦਾਰ ਜੇ ਕੋਈ ਗਲਤੀ ਕਰਦਾ ਆਪੇ ਤਲਬ ਕਰਨਗੇ। ਮਹਿਰੋਂ ਨੂੰ ਅਸੀਂ ਇਹੀ ਦੁਬਾਰਾ ਬੇਨਤੀ ਕਰਦੇ ਹਾਂ, ਤੇਰੇ ਵਾਸਤੇ ਬਹੁਤ ਮਾੜੀ ਗੱਲ ਹੈ, ਕਿਉਂਕਿ ਤੂੰ ਆਪਦਾ ਇਹ ਟਰੈਕ ਬਦਲ ਦੇ। ਟਰੈਕ ਬਦਲਣ ਦੇ ਨਾਲ ਹੀ ਤੇਰੀ ਭਲਾਈ ਆ, ਤੇਰੇ ਪਰਿਵਾਰ ਦੀ ਭਲਾਈ ਹੈਗੀ ਆ ਇਹਦੇ ਵਿੱਚ, ਕਿਉਂਕਿ ਸਿੱਖ ਪੰਥ, ਸਿੱਖ ਕੌਮ, ਸਿੱਖ ਧਰਮ, ਇਹ ਜਿਹੜੀ ਸੰਪਰਦਾਵਾਂ ਬਣੀਆਂ ਹਨ, ਇਹਨਾਂ ਦਾ ਹਰ ਇੱਕ ਨੂੰ ਆਦਰ ਕਰਨਾ ਚਾਹੀਦਾ, ਰਿਸਪੈਕਟ ਕਰਨਾ ਚਾਹੀਦਾ ਹੈ। ਇਹਨਾਂ 'ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਲੋਕ, ਬਹੁਤ ਸਾਰੇ ਜਿਹੜੇ ਕਿ ਕਥਾਵਾਚਕ ਵੀ ਹਨ, ਹੋਰ ਵੀ ਹਨ, ਗੁਰਬਾਣੀ 'ਤੇ ਵੀ ਕਿੰਤੂ ਪਰੰਤੂ ਕਰਦੇ ਹਨ, ਸਰੋਵਰਾਂ 'ਤੇ ਕਿੰਤੂ ਪਰੰਤੂ ਕਰਦੇ ਹਨ। ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਉਹਨਾਂ ਨੂੰ ਪੰਜਾਬ ਦੀ ਤਰੱਕੀ ਬਾਰੇ ਸੋਚਣਾ ਚਾਹੀਦਾ ਹੈ। ਅੱਜ ਪੰਜਾਬ ਦੇ ਨੌਜਵਾਨ ਬੇਰੁਜ਼ਗਾਰ ਹੋਏ ਪਏ ਹਨ, ਕਿਸੇ ਦਾ ਕੰਮ ਨਹੀਂ ਚੱਲਦਾ, ਮਹਿੰਗਾਈ ਵੱਧਦੀ ਜਾ ਰਹੀ ਹੈ, ਅਮੀਰੀ ਗਰੀਬੀ ਦਾ ਪਾੜਾ ਵੱਧਦਾ ਜਾ ਰਿਹਾ। ਇਸ ਦੇ ਵੱਲ ਕੋਈ ਵੀ, ਚਾਹੇ ਕੋਈ ਰਾਜਨੀਤਿਕ ਨੇਤਾ, ਚਾਹੇ ਕੋਈ ਸਮਾਜ ਸੇਵੀ ਹੈ, ਚਾਹੇ ਕੋਈ ਧਾਰਮਿਕ ਪੱਖ ਤੋਂ ਕੋਈ ਵੀ ਹੈ, ਕੋਈ ਧਿਆਨ ਨਹੀਂ ਦੇ ਰਿਹਾ। ਅੱਜ ਸਾਡੀ ਨੌਜਵਾਨ ਪੀੜ੍ਹੀ ਕਿੱਧਰ ਜਾ ਰਹੀ ਹੈ? ਨਸ਼ਿਆਂ ਦੇ ਵਿੱਚ ਪੈ ਰਹੀ ਹੈ। ਸਾਡੇ ਬੱਚੇ ਅੱਜ ਵਿਦੇਸ਼ਾਂ ਦੇ ਵਿੱਚ ਜਾ ਰਹੇ ਹਨ, ਪੰਜਾਬ ਖਾਲੀ ਹੋ ਰਿਹਾ ਹੈ। ਕਾਰਪੋਰੇਟ ਘਰਾਣੇ ਸਕੀਮਾਂ ਘੜ ਰਹੇ ਹਨ ਪੰਜਾਬ ਦੀ ਜ਼ਮੀਨ ਨੂੰ ਹੜੱਪਣ ਦੀਆਂ। ਇਸੇ ਤਰ੍ਹਾਂ ਹੀ ਬਾਹਰਲੇ ਸੂਬਿਆਂ ਤੋਂ ਪ੍ਰਵਾਸੀ ਆ ਰਹੇ ਹਨ, ਉਹ ਵੀ ਅੱਜ ਪੰਜਾਬ ਦੇ ਘਰਾਂ 'ਤੇ ਕਬਜ਼ਾ ਕਰ ਰਹੇ ਹਨ।
ਬਹੁਤ ਹੀ ਇਹ ਨਿੰਦਣਯੋਗ ਆ। ਪੰਜਾਬ ਦੇ ਲੋਕਾਂ ਨੂੰ, ਰਾਜਨੀਤਿਕ ਲੀਡਰ ਹੈ, ਚਾਹੇ ਉਹ ਸਮਾਜ ਸੇਵੀ ਹੈ, ਚਾਹੇ ਉਹ ਧਾਰਮਿਕ ਆਗੂ ਹੈ, ਚਾਹੇ ਉਹ ਕਥਾਵਾਚਕ ਹੈ, ਚਾਹੇ ਰਾਗੀ ਹੈ, ਢਾਡੀ ਹੈ, ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਫੈਸਲੇ ਲੈਣੇ ਚਾਹੀਦੇ ਹਨ। ਇਹ ਜਿਹੜੇ ਅਖੌਤੀ ਆਗੂ ਆ, ਅੰਮ੍ਰਿਤਪਾਲ ਵਰਗੇ ਆਗੂ ਹੈਗੇ ਆ, ਇਹਨਾਂ ਇਹੋ ਜਿਹਿਆਂ ਨੂੰ ਪਛਾੜਨਾ ਚਾਹੀਦਾ ਹੈ, ਇਹਨਾਂ ਦਾ ਮੂੰਹ ਬੰਦ ਕਰਨਾ ਚਾਹੀਦਾ ਹੈ, ਇਹਨਾਂ ਨੂੰ ਸ਼ਹਿ ਨਹੀਂ ਦੇਣੀ ਚਾਹੀਦੀ, ਜਿਹਦੇ ਵਿੱਚ ਸਿੱਖ ਧਰਮ ਦੀ ਬਹੁਤ ਜ਼ਿਆਦਾ ਬਦਨਾਮੀ ਹੋ ਰਹੀ ਹੈ। ਦੂਜੀ ਕਮਿਊਨਿਟੀ ਦੇ ਲੋਕ, ਚਾਹੇ ਹਿੰਦੂ ਆ, ਮੁਸਲਮਾਨ ਆ, ਕ੍ਰਿਸਚਨ, ਉਹ ਅੱਜ ਸਿੱਖ ਧਰਮ 'ਤੇ ਹੱਸ ਰਹੇ ਹਨ। ਅਸੀਂ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਅਸੀਂ ਕਿੱਡੇ ਵੱਡੇ ਅਸੀਂ ਉਲਝਾ ਪਾਈ ਬੈਠੇ ਹਾਂ। ਇਹਨਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। Tringle party of punjab ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਜਿਹਦੇ ਵਿੱਚ ਸਾਡੇ ਏਜੰਡੇ ਵੀ ਹਨ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾ ਸਕੇ, ਪੰਜਾਬ ਦੇ ਲੋਕਾਂ ਦੀ ਇਨਕਮ ਵਧਾਈ ਜਾਵੇ, ਖੇਤੀਬਾੜੀ ਸੈਕਟਰ ਨੂੰ ਮੈਨੇਜਮੈਂਟ ਵਿੱਚ ਲਿਆਂਦਾ ਜਾਵੇ। ਹੁਣ ਅੱਜ ਸਰਕਾਰਾਂ ਦੀ ਜਿਹੜੀ ਨੀਤੀ ਹੈ ਬਹੁਤ ਮਾੜੀ ਹੈ। ਅੱਜ ਕਿਸਾਨ ਥਾਂ ਥਾਂ 'ਤੇ ਧਰਨੇ ਦੇ ਰਹੇ ਹਨ। ਪੰਜਾਬ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਜੋ ਬੁੱਢੇ ਦਰਿਆ ਬਾਰੇ ਇਕੱਠ ਹੋਇਆ ਸੀ, ਉਹਦਾ ਕੋਈ ਵੀ ਅਜੇ ਤੱਕ ਫੈਸਲਾ ਨਹੀਂ ਲਿਆ ਗਿਆ, ਕੀ ਕਰਨਾ ਹੈ, ਕੀ ਨਹੀਂ ਕਰਨਾ। ਇਹਦੇ ਵਿੱਚ ਪੰਜਾਬ ਦੇ ਲੋਕ ਆਪਸ ਵਿੱਚ ਲੜ ਰਹੇ ਹਨ, ਸਰਕਾਰਾਂ ਤਮਾਸ਼ਾ ਦੇਖ ਰਹੀਆਂ, ਰਾਜਨੀਤਿਕ ਲੀਡਰ ਵੀ ਤਮਾਸ਼ਾ ਦੇਖ ਰਹੇ ਹਨ। Tringle party of punjab ਜਿਹੜੀ ਕਿ ਪੰਜਾਬ ਨੂੰ GST ਮੁਕਤ ਕਰਨ ਦੀ ਗੱਲ ਕਹਿੰਦੀ ਆ, ਹਰ ਇੱਕ ਨੂੰ ਗਰੀਬ ਆ, ਅਮੀਰ ਆ, ਘਰ ਬਣਾ ਕੇ ਦੇਣ ਦੀ ਗੱਲ ਕਹਿੰਦੀ ਹੈ, 18 ਸਾਲ ਦੀ ਉਮਰ ਤੱਕ ਫ੍ਰੀ ਐਜੂਕੇਸ਼ਨ ਦੇਣੀ ਚਾਹੀਦੀ ਹੈ, ਹਰ ਇੱਕ ਨੂੰ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਨ, 70 ਸਾਲ ਤੋਂ ਪਲੱਸ ਦੇ ਲੋਕਾਂ ਨੂੰ, ਬਜ਼ੁਰਗਾਂ ਨੂੰ 20,000 ਪੈਨਸ਼ਨ ਮਿਲਣੀ ਚਾਹੀਦੀ ਹੈ। ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੀਆਂ ਸੰਤ ਜਥੇਬੰਦੀਆਂ ਨੂੰ, ਸੰਤ ਸਮਾਜ ਨੂੰ, ਜੋ ਵੀ ਕਥਾ ਕਰਦੇ ਨੇ, ਕੀਰਤਨ ਕਰਦੇ ਨੇ, ਸਭ ਨੂੰ ਇੱਕ ਮੁੱਠ ਹੋ ਕੇ 2027 ਦੇ ਵਿੱਚ Tringle Party of punjab ਦੀ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇਹ ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ ਦੀ ਪਾਰਟੀ ਹਮੇਸ਼ਾ ਹੀ ਪੰਜਾਬ ਦੇ ਭਲੇ ਦੀ ਗੱਲ ਕਰਦੀ ਹੈ। ਇਸ ਨੂੰ ਸੱਤਾ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਹੈ ਤਾਂ ਜੋ ਪੰਜਾਬ ਦੀ ਰੂਪ ਰੇਖਾ ਨੂੰ ਬਦਲਿਆ ਜਾ ਸਕੇ, ਕਿਸਮਤ ਨੂੰ ਬਦਲਿਆ ਜਾ ਸਕੇ। ਇੰਨੀਆਂ ਗੱਲਾਂ ਕਹਿੰਦਾ ਹੋਇਆਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵਧੇਰੇ ਜਾਣਕਾਰੀ ਲੈਣ ਲਈ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਮਿਲ ਸਕਦੇ ਹੋ। ਸਾਡਾ YouTube channel Tringle Party of Punjab ਅਤੇ ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਤਾਂ ਜੋ ਤੁਹਾਨੂੰ ਪੰਜਾਬ ਦੇ ਵਿੱਚ ਅੱਜ ਜੋ ਚੱਲ ਰਹੇ ਹਾਲਾਤਾਂ ਤੇ ਨਵੀਂ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।